ਪਾਰਟੀ ਦੇ ਮੁਖ ਬੁਲਾਰੇ ਤੇ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿੱਥੇ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਤਰਨਤਾਰ ਨੇ ਇਲੈਕਸ਼ਨ ਨੂੰ ਲੈ ਕੇ ਅਕਾਲੀ ਦਲ ਖਾਸ ਕਰਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਗੰਭੀਰ aarop ਲਗਾਏ ਨੇ ਢਾਲੀਵਾਲ ਦਾ ਕਹਿਣਾ ਹੈ ਕਿ 11 ਤਰੀਕ ਨੂੰ ਹੋਈ VOTING ਤੇ 14 ਤਰੀਕ ਨੂੰ ਆਏ ਨਤੀਜਿਆਂ 'ਚ ਆਪ ਦੇ ਉਮੀਦਵਾਰ ਹਰਮੀ ਸਿੰਘ ਸੰਧੂ ਨੇ ਲਗਭਗ 12000 ਵੋਟਾਂ ਨਾਲ ਸਪਸ਼ਟ ਜਿੱਤ ਦਰਜ ਕੀਤੀ ਹੈ ਪਰ ਇਸ ਚੋਣ ਦੌਰਾਨ ਗੈਂਗਸਟਰ ਤੱਤਾਂ ਦੇ ਦਖਲ ਨਾਲ ਪੰਥਕ ਸਿਆਸਤ ਨੂੰ ਪੂਰੀ ਤਰ੍ਹਾਂ ਨੁਕਸਾਨ ਪਹੁੰਚਾਇਆ ਗਿਆ ਕਾਲੀਵਾਲ ਦਾ આરોਪ ਹੈ ਕਿ ਕਾਲੀਦਲ ਨੂੰ ਆਪਣੇ ਪੰਥ ਦੇ ਕਿਲੇ ਸਮਝੇ ਜਾਣ ਵਾਲੇ ਤਰੰਦਾਂਜ ਅਸਲ ਕਾਲੀ ਉਮੀਦਵਾਰ ਵੀ ਨਹੀਂ ਮਿਲਿਆ ਜਿਸ ਕਨ ਇੱਕ ਮਜਵਿਠਾ ਹਲਕੇ ਦੇ ਪੰਗਾਲੀ ਪਿੰਡ ਦੀ ਮਹਿਲਾ ਪ੍ਰਿੰਸੀਪਲ ਸੁਖਮਿੰਦਰ ਕੋ ਜਿਹੜੀ ਕਿ ਗੈਂਗਸਟਰ ਪਰਿਵਾਰ ਨਾਲ ਜੁੜੀ ਹੋਈ ਦੱਸੀ ਜਾਂਦੀ ਹੈ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਤਾਲੀਵਾਲ ਦੇ ਅਨੁਸਾਰ ਇਹ ਸਪਸ਼ਟ ਸਬੂਤ ਹੈ ਕਿ ਕਾਲੀ ਦਲ ਹੁਣ ਪੰਥਕ ਪਾਰਟੀ ਨਹੀਂ ਸਗੋਂ ਗੈਂਗਸਟਰਾਂ ਦੀ ਪਾਰਟੀ ਬਣ ਚੁੱਕਿਆ ਇਸ ਤੋਂ ਇਲਾਵਾ ਤਾਲੀਵਾਲ ਨੇ ਹੋਰ ਕਈ ਦਾਅਵੇ ਵੀ ਕੀਤੇ ਇਸ ਤਰ੍ਹਾਂ ਉਹਨਾਂ ਵੱਲੋਂ આરોਪ ਲਗਾਉਂਦੇ ਹੋਏ ਅਕਾਲੀ ਦਲ ਤੇ ਕੀ ਕੁਝ ਕਿਹਾ ਗਿਆ ਸੁਣ ਲੈਂਦੇ ਹਾਂ ਅਮਰ ਸਾਹਿਬ ਨੇ ਸਾਡੇ ਮੀਡੀਆ ਵਾਲੇ ਦੋਸਤਾਂ ਨੂੰ ਵੈਲਕਮ ਜੀ ਆਇਆਂ ਤੁਸੀਂ ਥੋੜੇ ਜੇ ਨੋਟਿਸ ਦੇ ਉੱਤੇ ਸਾਰੇ ਜਣੇ ਆਇਓ ਤੁਹਾਡਾ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਆਇਓ ਬਹੁਤ ਹੀ ਇੱਕ ਜਿਹੜਾ ਇੰਪੋਰਟੈਂਟ ਇਸ਼ੂ ਹੈ ਉਹਦੇ ਉੱਤੇ ਤੁਹਾਡੇ ਨਾਲ تھوڑی ਵਿਚਾਰ ਸਚਾ ਕਰਨੀ ਚਾਹੁੰਦੇ ਤੁਹਾਡੇ ਲਈ ਬੀਡੀਏ ਦੇ ਲਈ پوری ਦੁਨੀਆ ਦੇ ਵਿੱਚ ਜਿਹੜੀ ਪਿਛਲੇ ਦਿਨੀ ਤਦਨਤਾਰ ਦੇ ਵਿੱਚ ਇਲੈਕਸ਼ਨ ਹੋਈ ਹੈ ਉਹਦੇ ਬਾਅਦ ਵਿੱਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੋਤੀ ਜਵਲ ਜਿਹੜਾ ਪੰਜਾਬੀਆਂ ਦਾ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ ਬਣੀ 14 ਤਰੀਕ ਨੂੰ ਤੁਸੀਂ ਦੇਖਿਆ ਨਤੀਜਾ 11 ਤਰੀਕ ਨੂੰ ਵੋਟਿੰਗ ਹੋਈ ਆ ਤਰ੍ਹਾਂ ਤਰ੍ਹਾਂ ਦੇ ਵਿੱਚ ਪਾਈ ਇਲੈਕਸ਼ਨ ਦੀ ਆਮ ਅਦਾਲਤ ਦਾ ਮਿਰਵਾਦ ਸਭਾਗ ਵੀਰ ਸਿੰਘ ਸੰਧੂ ਕਰੀਬ ਬਲਹ ਯਾਦ ਵੋਟਾਂ ਦੇ ਨਾਲ ਜਿਹੜੀ ਆ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ। ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਉਹ ਤਾਂ ਪੂਰਾ ਅਕਾਲੀ ਦਲ ਦੀ ਹੈ। ਉਹਦੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਬਲ ਸਫਰੇ ਜਿਹੜੇ ਦਿਖਾ ਰਿਆ ਮੈਂ ਉਹਦੇ ਬਾਰੇ ਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ ਇਹਨੇ ਜਿਹੜੀ ਨੈਗੇਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਆ ਪੂਰੇ ਪੰਜਾਬ ਦੇ ਵਿੱਚੋਂ ਉਹਦੇ ਸਹਲਕੇ ਨੂੰ ਸਖਬੀਰ ਹੋਣੀ ਪਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਕਾਲੀ ਹੋਵੇ। ਉਹ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਚਰ ਤੇ ਥਾ ਦਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਥਾ ਦੇ ਸਭ ਕਾਜੂ ਉਹ ਵੀ ਤਰਤਾ ਜ਼ਿਲ੍ਹੇ ਦੇ ਵਿੱਚ ਸੀਗੇ ਉਹ ਵੀ ਮਜੀਠੇ ਹਲਕੇ ਤੋਂ ਭੰਗਾੜੀ ਪਿੰਡ ਤੋਂ ਖੜ ਕੇ ਇੱਕ ਤਰ੍ਹਾਂ ਦੀ ਫੌਜੀ ਜਿਹਨੂੰ ਕਹਿੰਦੇ ਉਹਦੀ ਪਤਨੀ ਨੂੰ ਲਿਆ ਕੇ ਮੈਦਾਨ ਚ ਉਤਾਰ ਦਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸੁਖਵੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉਥੇ ਮੈਦਾਨ ਦੇ ਵਿੱਚ ਤਾ ਦਿਆ ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਬਾਜੇ ਸਤੰਗ ਦਾ ਉਹ ਇਲੈਕਸ਼ਨ ਹੋਈ ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ ਜਿਸ ਸਤੰਗ ਦਾ ਡੈਕਸਟਰਵਾਦੀ ਵਰਤੋਂ ਕੀਤੀ ਸੁਖਬੀਰ ਨੇ ਜਿਸ ਸਤੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ ਇਸ ਤੰਗ ਦੇ ਨਾਲ ਫੋਨ ਕਰਾ ਕਰਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਅਮਿਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ ਉਹ ਐਫਆਈਆ ਵੀ ਦਰਜ ਹੈ ਐਫਆਈਆ ਪੱਛਾ ਦਰਜ ਹੋਇਆ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਆਲ ਟੈਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਲੀਆਂ ਹੀ ਲਿਆਂਦਾ ਸੀਗਾ ਜਿਹੜਾ ਡਰਗ ਮਾਫੀਆ ਗੈਂਗਸਟਰਵਾਦ ਇਹੀ ਲੈ ਕੇ ਪਹਿਲੇ 10 ਸਾਲ ਜਦੋਂ ਉਹਨਾਂ ਦੀ ਸਰਕਾਰ ਸੀਗੀ ਉਹ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਗੈਂਗਸਟਰਾਂ ਦੀ ਪਾਰਟੀ ਦੀ ਨਮਾਇੰਦਗੀ ਕਰਦੇ ਆ। ਉਹਦਾ ਇਹ ਪਿਰਤ ਜਿਹੜੀ ਆ ਇਹ ਪੰਜਾਬ ਦੇ ਵਿੱਚ ਸਖਬੀਰ ਪਾਉਣੀ ਚਾਹੁੰਦਾ। ਅਸੀਂ ਇਹ ਪਿਰਤ ਨਹੀਂ ਪੈਣ ਦਵਾਂਗੇ। ਮੈਂ ਆਮ ਆਦਿਵੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ ਜਿਹੜਾ ਦਹਿਸਤ ਦਾ ਮਾਹੌਲ ਸਿਰਜਿਆ ਗਿਆ ਜਿਸ ਦਾਸ਼ ਤੇ ਆ ਰਹੇ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਦੂਜੇ ਨੰਬਰ ਤੇ ਆ ਗਏ ਦੀ ਅਸੀਂ ਤੇ ਵੇਖਿਓ 27 ਦੀ ਕੀ ਕਰਦੇ ਆ ਇਹ ਦੀ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੇ ਵੀ ਮੁੜ ਕੇ ਪੰਜਾਬ ਦੀ ਪੋਲਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਚਾਹੇ ਕੋਈ ਐਸਆਈਟੀ ਬਣਾਈ ਜਾਵੇ ਚਾਹੇ ਕੋਈ ਖੋਜ ਕੀਤਾ ਜਾਵੇ ਸਰੰਤਾਰ ਨੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਬਹਿਸ ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਰਾਤ ਨੂੰ ਰਾਤ ਮੁਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਹੈ ਉਹ ਜਿਹੜੇ ਬੰਦੇ ਜਿੱਦਾਂ ਡਰਗ ਮਾਫੀਆ ਦੇ ਸਜਣਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਡੈਕਸਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਰਾਏ ਪਾਉਣਾ ਚਾਹੁੰਦੇ ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਬਾਤ ਸੁਖਵੀਰ ਜੇ ਸਰਾਏ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਇਹ ਬੜਾ ਇੱਕ ਘਾਤਕ ਅਦਸਤਾ ਇਸ ਸਦਸਤੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮਰਜ਼ੀ ਜਿੰਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਹੋਕ ਸਰਕਾਰ ਨੂੰ ਕਰਦੀ ਜਾਇਦੀ ਹੈ ਤਾ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ ਜੋ ਕੋਦੇ ਉੱਤੇ ਹੋਇਆ ਉਹ ਬੜਾ ਦੁੱਖ ਦਾ ਗਿਆ ਭਾਵੇਂ ਲੋਕਾਂ ਨੇ ਮੰਗਿਆ ਨਹੀਂ ਭਾਵੇਂ ਤਰਦਾਰ ਦੇ ਲੋਕਾਂ ਨੇ ਬਜਾਈਲਾ ਨਹੀਂ ਸਖਬੀਰ ਦਾ ਉਹ ਦਰ ਮੰਨਿਆ ਨਹੀਂ ਭਾਵੇਂ 12000 ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤ ਗਿਆ ਕਿਉਂਕਿ ਅਸੀਂ ਡਰਦੇ ਨਹੀਂ ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਅਈ ਢਾਲ ਵਾਲੀ ਪੋਲਟਿਕਸ ਨਹੀਂ ਕਰਦੇ ਸਾਡ ਅਸੀਂ ਸਾਡੇ ਨਾਮਾਂ ਦੇ ਨਾਲ ਸਿੰਘ ਲੱਗਾ ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ ਸਿੰਘ ਦਾ ਮਤਲਬ ਹੈ ਸ਼ੇਰ ਅਸੀਂ ਕਿਸੇ ਕੋ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਂਦੇ ਆ ਤਾਂ ਹੀ ਲੋਕ ਉਸ ਡਰ ਨੂੰ ਲੋਕਾਂ ਨੇ ਤਾਂ ਹੀ ਮੰਨਿਆ ਤਾਂ ਹੀ ਲੋਕਾਂ ਨੇ ਏਡੀ ਵੱਡੀ ਗਿਣਤੀ ਦੇ ਵਿੱਚ ਝੋਟਾ ਪਾਈਆਂ ਜਦੋਂ ਡਰਾਉਂ ਦੀ ਕੋਸ਼ਿਸ਼ ਕੀਤੀ ਗਈ ਕੁਝ ਲੋਕ ਡਰੇ ਜਿਵੇਂ ਪਹਿਲੇ ਦਿਨ ਤੋਂ ਇਹਨਾਂ ਨੇ ਦਬਾਅ ਪਾ ਕੇ ਰੱਖਿਆ ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ ਸਰ ਜਦੋਂ ਅਸੀਂ ਕਹਿੰਦੇ ਹਾਂ ਤੇ ਪੰਜਾਬ ਇੰਨਾ ਨੇ ਜਾੜਤਾ ਜਦੋਂ ਅਸੀਂ ਕਹਿੰਦੇ ਸੀ ਕਿ ਗੈਂਗਸਟਰ ਇਹ ਲੈ ਕੇ ਆਏ ਜਦੋਂ ਅਸੀਂ ਕਹਿੰਦੇ ਆ ਡਰਗ ਮਾਫੀਆ ਇਹ ਲੈ ਕੇ ਆਏ ਬਹੁਤ ਗੱਲਾਂ ਕਰਦੇ ਸੀਗੇ ਸਾਰੇ ਪੰਜਾਬ ਨੂੰ ਪਤਾ ਉਦਾਂ ਸਿੱਧੀ ਓਪਨ ਸਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ ਉਹ ਕਹਾਂ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ ਉਹ ਦਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਦਿੱਤੀ ਦਾ ਅਸੀਂ ਜੀ ਨੂੰ ਟਿਕਟ ਦਿੱਤੀ ਗਈ ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਆਓ ਉਹ ਲੋਕਾਂ ਨੂੰ ਸਮਝਾਵੇ ਤੇ ਕਾਲੀ ਦਲ ਦਾ ਇਹ ਜੰਦਾ ਸੀਗਾ ਮਾਝੇ ਦੀ ਧਰਤੀ ਦੇ ਉੱਤੇ ਸਰ ਆਹੀ ਕਾਲੀ ਦਲ ਜਿਹਨਾਂ ਚ ਕਦੀ ਜੈਦਾ ਦੁੱਧ ਸਿੰਘ ਨਾਗੋਕੇ ਜੈਦਾ ਮੋਹਨ ਸਿੰਘ ਤੜ ਜੈਦਾ ਪ੍ਰੇਮ ਸਿੰਘ ਲਾਲਪੁਰਾ ਜੈਦਾ ਜਗਤ ਸਿੰਘ ਸੇਖਵਾ ਜੈਦਾ ਮੇਜ ਸਗੂਬੋਕੇ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ ਤੁਸੀਂ ਅੱਜ ਕੀ ਲੈਣ ਦਾ ਯਾਰ ਬਸ ਵਾਰ ਲੱਗਿਆ ਕਹਿੰਸਾਨੂੰ ਕਿਹੜੇ ਵਾਅ ਲੱਗਿਆ ਪਉਣ ਨਹੀਂ ਪਾਗੇ ਸਿੰਘਿਆ ਸਰ ਅਸੀਂ ਸਿੱਖਾਂ ਦੇ ਬੱਚੇ ਆ ਪੰਜਾਬੀ ਆ ਅਸੀਂ ਬਿਲਕੁਲ ਨਹੀਂ ਡਰਨ ਵਾਲੇ ਨਾ ਡਰਾਂਗੇ ਪਰ ਪੰਜਾਬ ਦੀ ਸਿਆਸਤ ਨੂੰ ਇਸ ਵਾਅੇ ਨਹੀਂ ਤੈਅ ਦਵਾਂਗੇ ਇਸੇ ਕਰਕੇ ਮੈਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਦੇ ਖਿਲਾਫ ਜਾਂਚ ਕਰੋ ਕੋਈ ਐਸਆਈਟੀ ਬਣਾਓ ਕੁਝ ਬਣਾਓ ਇੱਕ ਜਾਂਚ ਦਾ ਵਿਸ਼ਾ ਬਹੁਤ ਸੀਰੀਅਸ ਵਿਸ਼ਾ ਇਹ ਕੋਈ ਐ ਨਹੀਂ ਹੈ ਇਹ ਨੂੰ ਇਹ ਨਹੀਂ ਲੈਣਾ ਚਾਹੀਦਾ ਕਿ ਇਦਾਂ ਹੀ ਹੈ ਇਹ ਬਹੁਤ ਸੀਰੀਅਸ ਵਿਸ਼ਾ ਹੈ ਕਿ ਸਾਡੀ ਸਿਆਸਤ ਦੇ ਵਿੱਚ ਪਵਿੱਤਰ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆਵੇ ਕਾਲੀ ਦਾ ਲਾਲ ਕਿੱਦਾਂ ਦੇ ਲੋਕ ਲੈਂਦੇ ਸੁਖਵੀਰ ਨੇ ਮੈਂ ਉਹਦਾ ਕਾਲੀ ਇਹਨੂੰ ਕਹੂੰਗਾ ਕਿ ਯਾਰ ਤੁਸੀਂ ਆਪ ਸੋਚੋ ਜਿਹਦਾ ਮੋਨ ਸਿੰਘ ਦੀ ਧਰਤੀ ਸੀਗੀ ਤਦ ਦਾ ਹਲਕਾ ਜਿਹਦਾ ਪ੍ਰੇਮ ਸਿੰਘ ਲਾਲਪੁਰੇ ਦੀ ਧਰਤੀ ਸੀਗੀ ਜਿਹੜਾ ਉੱਤਮ ਸਿੰਘ ਦਾ ਬੋ ਨਾ ਕੋ ਗਿਆ ਉੱਤੇ ਸੀਗਾ ਜਿਹੜਾ ਮੇਜ ਸਿੰਘ ਉੱਭੋ ਕੇ ਕਹਿੰਦੇ ਕਿ ਵੱਡੇ ਲੀਡਰ ਸੀਗੇ ਉੱਥੇ ਅੱਜ ਤੁਸੀਂ ਕਿੰਨਾਂ ਨੂੰ ਲਾਇਓ ਯਾਰ ਇਹਨਾਂ ਨੂੰ ਟਿਕਟ ਦੇ ਦੇ ਤੁਹਾਨੂੰ ਟਿਕਟ ਕਹਿੰਦੇ ਕੀ ਹੈ ਕਹਿੰਦੇ ਜੀ ਬੜਾਵਾ ਵੱਧ ਗਿਆ ਸਤਾਈ ਹਾਲ ਵਧਾਂਗੇ ਉਹ ਭਲੋ ਮਾਨਸੋ ਤੁਹਾਨੂੰ ਤੇ ਤਰਫਦਾਰ ਦੇ ਵਿੱਚੋਂ ਬੰਦਾ ਵੀ ਲੱਭਾ ਟਿਕਟ ਦੇਣ ਵਾਲਾ ਸਾਡੀ ਤਰਫਦਾਰ ਦੇ ਵਿੱਚੋਂ ਕਹਿੰਦੇ ਟਿਕਟ ਨਹੀਂ ਲਈ ਕੋਈ ਮਜੀਠੇ ਦੇ ਪੰਘਾਲੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਅਲਕਸ਼ ਨੇ ਤਾਂ ਤਾਰਿਕ ਕਗੇਸ਼ ਨੇ ਰਿਸ਼ਤੇਦਾਰ ਨੂੰ ਸੋ ਮੈਂ ਇਹ ਤੁਹਾਡੇ ਦਾ ਹੀ ਮੱਲੋ ਜਿਹੜੀ ਮੰਗ ਕਰੀ ਚਾਹੁੰਦਾ ਕਿ ਦਬਾਵਾ ਕੋ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ ਇਹ ਵਿਸ਼ਾ ਬਹੁਤ ਵੱਡਾ ਵਿਸ਼ਾ ਜੇ ਸਰ ਸਾਡੇ ਵਿਦਵਾਨ ਨੂੰ ਅਦਮਿਤ ਸਿੰਘ ਸੰਧੂ ਨੂੰ ਸਿੱਧੀ ਘਾਲ ਘਾਲ ਕੇ ਸੈੱਟ ਕਰਦੇ ਆ ਤੇ ਤੁਸੀਂ ਸਮਝੋਗੇ ਕਿ ਕਿੰਨੀ ਨਾਜ਼ੁਕ ਸਥਿਤੀ ਆ ਕੌਣ ਬੰਦੇ ਸਰਬੀਰ ਦੱਸੇ ਕੌਣ ਬੰਦੇ ਸੀਗੇ ਸਖਵੀਰ ਜਵਾਬ ਦੇ ਪੰਜਾਬ ਤੋਂ ਗੈਕਸਟਾਨ ਦੀ ਪਾਰਟੀ ਦਾ ਪ੍ਰਧਾਨ ਆ ਕੇ ਅਜਾ ਥੋੜਾ ਬੋਲਾ ਬੱਜਾ ਪੱਲੀ ਦਾ ਲੋਲਾ ਪ੍ਰਧਾਨ ਹੈ ਕਿਦਾ ਪ੍ਰਧਾਨ ਹੈ ਐਦਾਂ ਦੀ ਲੋਕਾਂ ਨੂੰ ਟਿਕਟਾਂ ਦੇਣੀਆਂ ਕਿਉਂ ਦੀ ਉੱਥੇ ਖਾਲੀ ਦਲ ਦਾ ਕੋਈ ਬੰਦਾ ਲੱਭਾ ਜੀ ਕਿਉਂ ਦੀ ਉੱਥੇ ਬੰਦਾ ਮਿਲਿਆ ਉਦਾਂ ਕਹਿੰਦੇ ਸਾਡਾ ਪੰਥ ਥੱਕਾ ਹਲਕਾ ਸੀਗਾ ਕੋਈ ਬੰਦਾ ਨਹੀਂ ਮਿਲਿਆ ਤੁਮ ਸੋ ਮੈਂ ਸਰਕਾਰ ਕੋਲ ਮੰਗ ਕਰਨ ਵਾਸਤੇ ਤੁਹਾਡੇ ਰਾਹੀਂ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਸਾਰੇ ਇਹਨਾਂ ਦੀਆਂ ਗੱਲਾਂ ਚਨਾਇਓ ਰੀਅਲ ਤੌਰ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ ਲੋਕਾਂ ਦੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਹੀ ਆਮ ਆਦੀ ਪਾਰਟੀ ਦਾ ਉਮੀਦਵਾਰ ਦਿੱਤਾ ਹੈ ਇਸ ਕਰਕੇ ਤੁਹਾਨੂੰ ਇਹਨਾਂ ਦੀਆਂ ਇਹਨਾਂ ਦੀਆਂ ਜੜੀਆਂ ਹੁਣ ਇਹ ਗੱਲਾਂ ਕਰੇ ਜਿਹੜਾ ਪ੍ਰਚਾਰ ਕਰੇ ਇਸ ਪਹਚਾਣ ਪਚਾਰ ਦੇ ਵਿੱਚ ਨਹੀਂ ਹੋਣਾ ਚਾਹੀਦਾ ਬਲਕਿ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਹੁਣ ਗੈਕਸਰਾਂ ਦੀ ਪਾਰਟੀ ਹੈ ਕਿ ਦੂਜੀ ਪਾਰਟੀ ਹੈ ਦੱਸੋ ਤੁਸੀਂ ਤੁਸੀਂ ਕਿਹੜੀ ਪਾਰਟੀ ਤੁਹਾਡੀ ਸੋ ਮੇਰੀ ਇਹ ਮੰਗ ਹੈ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅੱਗੇ ਤੋਂ ਪੰਜਾਬ ਦੀ ਫਿਜਾ ਨੂੰ ਅਗਲਾ ਉਹਨਾਂ ਦੇ ਪੰਜਾਬ 'ਚ ਫਰੋਤੀਆਂ ਮੰਗਣ ਵਾਲੇ ਪੰਜਾਬ 'ਚ ਕਤਲ ਕਰਨ ਵਾਲੇ ਇਹਦੇ ਇਦਾਂ ਸ਼ਾਸ ਦੇ ਵਿੱਚ ਆ ਗਏ ਆਪਾਂ ਕੀ ਕਰਾਂਗੇ ਸੋ ਮੈਂ ਮੈਂ ਚਾਹੁੰਦਾ ਕਿ ਪੰਜਾਬ ਵੱਜ ਜਾਵੇ ਇਸ ਕਰਕੇ ਇਦਾਂ ਦੇ ਤੱਤਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਜਿਹੜੀ ਅਤੀ ਜ਼ਰੂਰੀ ਆ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੀ ਦੁਨੀਆ ਭਰ ਦੇ ਪੰਜਾਬ ਦੇ ਪੰਜਾਬੀਆਂ ਦੇ ਸਿੱਖਾਂ ਨੂੰ ਵਿਕਾਰ ਚੁੰਮਦਾ ਸੀ ਸਾਤਰਾ ਗੈਂਸਟਰ ਦਾ ਗੱਲ ਕੀਤੀ ਗੈਂਸਟਰ ਬਕਾਲ ਕੀਤੀ ਕਿ ਪਿਛਲੇ ਦਿਨੀ ਤੁਸੀਂ ਜਿਹੜਾ ਮਜੀਠੇ ਦਾ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਵਾ ਉਸ ਦੇ ਨਾਲ ਵੀ ਗੈਂਸਟਰ ਦਾ ਨਾਮ ਜੁੜਿਆ ਸੀ ਕਿ ਗੈਂਸਟਰ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਲਾਪਰਵਾਹੀ ਕੀਤੀ ਜਾਦੀ ਸਰ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਣਾ ਤੇ ਹ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਕਿ ਖੁਦਵਾ ਬੇ ਉਪਰ ਤੇ ਨਸ਼ੇ ਦੇ ਉੱਤੇ ਸਿੱਧਾ ਜਿਹਾ ਇੱਕ ਸੰਦੇਸ਼ ਸੀਗਾ ਸਾਰੇ ਪੰਜਾਬ ਦੇ ਪੁਲਿਸ ਅਫਸਰਾਂ ਨੂੰ ਕਿ ਇਹਦੇ ਤੇ ਕੋਈ ਸਮਝੌਤਾ ਨਹੀਂ ਹੋਊਗਾ ਜਿਹੜਾ ਬੰਦਾ ਤੇ ਨਗਹਿਲੀ ਕਰੂ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ ਉਸ ਲੜੀ ਦੇ ਵਿੱਚ ਜੇ ਕੋਈ ਕਾਰਵਾਈ ਹੋਈ ਹੈ ਤੇ ਜਿਹੜੇ ਸਾਡੇ ਦੂਜੇ ਪੁਲਿਸ ਅਫਸਰ ਜਿਹੜੇ ਸਾਡੇ ਲੜਾਈ ਲੜਦੇ ਆ ਚੰਗੇ ਅਫਸਰ ਜਿਹੜੇ ਜਿਹੜੇ ਮਗਹਿਲੀ ਕਰਦੇ ਆ ਉਹਨਾਂ ਨੂੰ ਸਜ਼ਾ ਮਿਲੂ ਜਿਹੜੇ ਚੰਗਾ ਕੰਮ ਕਰਦੇ ਆ ਉਨਾਂ ਨੂੰ ਸਰਕਾਰ ਸ਼ਾਵਸ਼ੇਦ ਦਿੰਦੀ ਆ ਸਰਕਾਰ ਹਰ ਚੀਜ਼ ਉਹਨਾਂ ਲਈ ਕਾੜੀ ਆ ਸੋ ਜੇ ਅਨਗੈਲੀ ਹੋਈ ਹੈ ਤੇ ਐਸਐਸਵੀ ਸੁਝੰਦ ਰਹਾ ਨਹੀਂ ਤਾਂ ਉਦਾਂ ਨਹੀਂ ਹੋ ਸਕਦਾ ਕੀ ਗੱਲ ਹੈ ਤੁਸੀਂ ਕਹਿ ਰਹੇ ਹੋ ਬਹੁਤ ਜ਼ਿਆਦਾ ਪ੍ਰੈਸ਼ਰ ਸੀ ਤੁਹਾਨੂੰ ਵੀ ਮੀਡੀਆ ਵਾਲਿਆਂ ਨੂੰ ਵੀ ਯਾਰ ਕਿ ਰਾਤ ਕੰਮ ਚੱਲਦੀ ਕੋਤੇ ਲੋਕਾਂ ਦੇ ਤੇ ਕਿੰਨਾ ਬਲਚ ਸੀ ਲੋਕਾਂ ਨੂੰ ਮਿਲੇ ਜੀ ਜਿਹੜੇ ਬਹੁਤ ਜ਼ਿਆਦੇ ਲੋਕ ਮਿਲਦੇ ਆਦੇ ਲੋਕਾਂ ਨੇ ਜ਼ਿਆਦਾ ਸਿੱਕੀ ਕਰੀਏ ਸਾਨੂੰ ਫੋਨ ਆ ਲਈ ਜਾਂਦੇ ਆ ਅੱਜ ਸੁਖਬੀਰ ਸਿੰਘ ਬਾਦਲ ਅਖਿਆ ਰੇਨੇ ਕੇ ਉਲਟਾ ਸਾਡੇ ਜਿਹੜੇ ਵਰਕਰਾਂ ਨੂੰ ਘਾਰ ਲੱਪਿਆ ਗਿਆ ਦੱਬਿਆ ਗਿਆ ਉਹਨਾਂ ਨੂੰ ਵੋਟ ਨਹੀਂ ਪਾਣ ਦਿੱਤੀ ਗਈ ਤੇ ਬੂਥ ਨਹੀਂ ਲੱਗਣ ਦਿੱਤੇ ਗਏ ਉਹ ਦੱਸਣ ਕਿੱਥੇ ਨਹੀਂ ਲੱਗਣ ਦਿੱਤੇ ਗਏ ਅਸੀਂ ਤਾਂ ਸਿੱਧਾ ਕਹਿ ਰਹੇ ਹਾਂ ਕਿ ਤੁਸੀਂ ਡੈਕਸ ਦੇ ਰਿਸ਼ਤੇ ਦਾ ਨੁਕੀੜ ਦਿੱਤੀ ਉਹ ਦੱਸਣ ਕਿੱਥੇ ਸਾਡੇ ਬੰਦਿਆਂ ਨੇ ਕਿਤੇ ਬੂਥ ਕੈਪਚਰ ਕੀਤਾ ਕਿੱਥੇ ਕਿੱਥੇ ਸਾਡੇ ਬੰਦਿਆਂ ਦੇ ਕੋ ਤੱਕੇ ਕੀਤੀ ਆ ਥੋੜਾ ਕਹਿੰਦੇ ਪਰਚੇ ਪਾਏ ਨੇ ਉਹਨੇ ਜੀ ਸਰ ਕਹਿੰਦਾ ਥੋੜਾ ਹੋਊਗਾ ਪੱਛਾ ਤੇ ਜੇ ਕੋ ਬੰਦਾ ਗਲਤ ਕੰਮ ਕਰ ਦੂਗਾ ਤੇ ਬੰਦਾ ਹੋਊਗਾ ਪਰ ਕਹਿੰਦਾ ਥੋੜਾ ਹੋਊਗਾ ਅਸੀਂ ਜਿਹੜਾ ਨਾਜ਼ੁਕ ਚੀਜ਼ ਜਿਹੜੀ ਤੁਹਾਨੂੰ ਸਮਝਾ ਰਹੇ ਆ ਕਿ ਗੈਂਗਸਟਰਵਾਦ ਦਾ ਸਿੱਧਾ ਪਾਲਟੈਕਸ ਦੇ ਵਿੱਚ ਇਦਾ ਆਉਣਾ ਸੁਖਵੀਰ ਨੇ ਉਹਨਾਂ ਲਈ ਰਿਸ਼ਤਾ ਦਾ ਹਵਸਤੇ ਜਿਹੜਾ ਖੋਲਿਆ ਇਹ ਬੇਹੱਦ ਖਤਰਨਾਕ ਸਰ ਇਹ ਇਲੈਕਸ਼ਨ ਜਿਹੜੀ ਇਹ ਪ੍ਰਿੰਸੀਪਲ ਹੈ ਸੁਖਵਿੰਦਰ ਕੌਰ ਉਹ ਇਲੈਕਸ਼ਨ ਲੜ ਰਹੀ ਆ ਜਿਹੜਾ ਗੈਂਗਸਟਰ ਦਾ ਤੁਸੀਂ ਨਾਮ ਲੈ ਰਹੇ ਹੋ ਉਹ ਤੇ ਬਾਹਰ ਬੈਠਾ ਜੀ ਉਹਦਾ ਕੋਤਾਲ ਮੇਨ ਲਈ ਹੈਗਾ ਉਹਨਾਂ ਦਾ ਉਹ ਕਿੱਥੋਂ ਆਇਆ ਕਿ ਉਹਦੀ ਤਾਲ ਮੈਂ ਪੁੱਛਾ ਜਾ ਕੇ ਉੱਥੇ ਲਾਕੇ ਕੀ ਤਾਲ ਮੇਨ ਹੈਗਾ ਕਿ ਨਹੀਂ ਹੈਗਾ ਹੋਰ ਕੋਈ ਕੋਈ ਬੰਦਾ ਨਹੀਂ ਰਭਿਆ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਮੈਂ ਉਹਨਾਂ ਦਾ ਆਪਣੇ ਭੈਣ ਜੀ ਦੇ ਖੜੇ ਇਲੈਕਟਰ ਜੋ ਉਹਨਾਂ ਦਾ ਸਤਿਕਾਰ ਕਰਦਾ ਤੁਸੀਂ ਜਲ ਮਜਿੱਠੇ ਹੋ ਕੇ ਜੋ ਖੜ ਕੇ ਉੱਥੇ ਕਿਹੜੀ ਮਜਬੂਰੀ ਦੇ ਦੇ ਸੁਖਵੀਰ ਦੱਸ ਸਕਦਾ ਉਹਨਾਂ ਦੀ ਕੀ ਮਜਬੂਰੀ ਹੈ ਕਿ ਤਨ ਦਾ ਜਦੋਂ ਵੀ ਦਵਾ ਦਿੱਖਿਆ ਕਿਹੜੀ ਮਜਬੂਰੀ ਜੇ ਉਹ ਕਹਿੰਦੇ ਪੰਥ ਘਲਕਾ ਜੋ ਕਿ ਅਕਾਲੀ ਦਲ ਉੱਥੇ ਬੜਾ ਮਜਬੂਤ ਸੀ ਤੇ ਤੁਹਾਡੇ ਕੋਲ ਇੱਕ ਬੰਦਾ ਵੀ ਨਹੀਂ ਜਿਹੜਾ ਲੈਕਚਰ ਚਲਾਵੇ ਲੋਕਾਂ ਨੂੰ ਮਰਾ ਕੀਤਾ ਹੀ ਗਿਆ ਬਿਲਕੁਲ ਕੋਈ ਵੀ ਮਰਾ ਕੀਤਾ ਗਿਆ ਅਕਾਲੀਪਾਲ ਜੀ ਇੱਕੋ ਟਾਈ ਦਾ ਸਵਾਲ ਹੈ ਤੁਸੀਂ ਤਾਂ ਤਾਂ ਇਲੈਕਸ਼ਨ ਦੀ ਗੱਲ ਕੀਤੀ ਹੈ ਕੈਂਸਟਮ ਆਦੀ ਗੱਲ ਕੀਤੀ ਐਸ ਆਈਟੀ ਦੀ ਗੱਲ ਕੀਤੀ ਫਿਰ ਤੁਸੀਂ ਕਿਹਾ ਦੋਸ਼ੇ ਨੂੰ ਅੱਛੀ ਹੋਣੀ ਚਾਹੀਦੀ ਇਹਦੀ ਦੋਸ਼ੀ ਕੌਣ ਹੈ ਸੁਖਵੀਰ ਬਾਦਲ ਹੈ ਕੋਈ ਹੋਰ ਹੈ ਬਿਲਕੁਲ ਜਿਹਨਾਂ ਨੇ ਗੈਸਰ ਸਾਹਿਬ ਟਿਕਟ ਦਿੱਤੀ ਉਹ ਕੋਣ ਹੈ ਦੋਸ਼ੀ ਸਮਝੋ ਦੋਸ਼ੀ ਕੌਣ ਨੇ ਜਿਹੜੇ ਬੰਦੇ ਇਦਾਂ ਦੇ ਬੰਦੇ ਟਿਕਟਾ ਦੇਦੇ ਇੰਤਾਂ ਦੇ ਬੰਦੇ ਪੋਲਿਟਿਕਸ ਚ ਲੈ ਕੇ ਆਵੇ ਉਹੀ ਦੋਚੀ ਨੇ ਆਪ ਨੂੰ ਐਸਆਈਟੀ ਚ ਰੱਖਣਾ ਚਾਹੀਦਾ ਬਿਲਕੁਲ ਰੱਖਣਾ ਚਾਹੀਦਾ ਮੈਂ ਤਾਂ ਕਹਾਂ ਜਾਂਚ ਕਰੋ ਸਾਰੇ ਵਿਸ਼ਾ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਕਿ ਵੋਟਰਾਂ ਨੂੰ ਕਿੱਦਾਂ ਥੈਟ ਕੀਤਾ ਗਿਆ ਕਿੱਦਾਂ ਤਮਕਾਇਆ ਗਿਆ ਕਿੱਦਾਂ ਡਰਾਇਆ ਗਿਆ ਇੱਕ ਬਹੁਤ ਵੱਡੀ ਜਾਂਚ ਦਾ ਵਿਸ਼ਾ ਅੱਛਾ ਇੱਕ ਤੁਸੀਂ ਕਿਹਾ ਸਿੰਘ ਸੁਬੀਰ ਬਾਦੂਰੀ ਤੇ ਸਿੱਖੀ ਹੈ ਸਿੱਖੀ ਉਹ ਤੇ ਲਿਖਾ ਖਾ ਜਾਂਦਾ ਲੋ ਉਹ ਬੰਦੇ ਨਹੀਂ ਕਰ ਸਕਿਆ ਉਹਨਾਂ ਪਧਰ ਨਹੀਂ ਲੱਗਦਾ ਕਿ ਸੇਖ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਏ ਸੇਂ ਗਿਆ ਸਾਡਾ ਨਾਲ ਲੱਭ ਜੀ ਪਹਿਲੀ ਗੱਲ ਤੇ ਕੋਈ ਪੰਜਾਬੀ ਵੀ ਨਹੀਂ ਦੱਸਦਾ ਸਿੰਘ ਦੱਸ ਸਕਦੇ ਕਾ ਕੋ ਉਹ ਕਿ ਸਾਡਾ ਨਾਮ ਹੋਣਾ ਕਿ ਸਾਡੇ ਨਾਮ ਪਿੱਛੇ ਸਿੰਘ ਲੱਗਦਾ ਸੁਖਵੀਰ ਸਿੰਘ ਬਾਦਲ ਕਹਿੰਦੇ ਉਹ ਲਾਉਣਾ ਤੇ ਨਹੀਂ ਚਾਹਦਾ ਉਹਨਾਂ ਨੂੰ ਜਿੱਦਾਂ ਤੇ ਕੰਮ ਕਰਦੇ ਪਰ ਉਹ ਜਿੱਦਾਂ ਦੇ ਉਹਨਾਂ ਨੇ ਕੰਮ ਕੀਤੇ ਡਰੋਨ ਦਾ ਕੰਮ ਕੀਤੇ ਦਿੱਤਾ ਸਾਡ ਬਿਲਕੁਲ ਨਹੀਂ ਡਰ ਅਸੀਂ ਨਾ ਕਿਸ ਨੂੰ ਡਰਾਉਨੇ ਆ ਨਾ ਡਰਾਂਗੇ ਅਸੀਂ ਡਰਾਂ ਦੀ ਪੋਲਟਿਕਸ ਨਹੀਂ ਕਰਦੇ ਅਸੀਂ ਕਿਹੜਾ ਇਲੈਕਸ਼ਨ ਆ ਤੇ ਆ ਨਾ ਜਾਓ ਆਪਣੀ ਪਾਰਟੀ ਦਾ ਪ੍ਰੋਗਰਾਮ ਦੋ ਪਿਆਰ ਨਾਲ ਜਾ ਕੇ ਲੋਕਾਂ ਨੂੰ ਕਨਵਿੰਸ ਕਰੋ ਜਿਹੜਾ ਕਨਵਿੰਸ ਹੁੰਦਾ ਉਹ ਵੋਟਾ ਲਓ ਤੁਸੀਂ ਕਹਿ ਰਹੇ ਜੀ ਕਿ ਤਰਨ ਕਾਰ ਹੈ ਇਸ ਦਾ ਵੇਖੋ ਵਿਕਾਰ ਦੀ ਗੱਲ ਹੈ ਹਾਈ ਹਾਈ ਚ ਕੋਰੇ ਠੀਕ ਹੈ ਨਾ ਅੰਮ੍ਰਿਤਸਰ ਦੇ ਵਿੱਚ ਉਹਦੀ ਪਰਵਾਸ ਵੀ ਜਾਂਦੇ ਨੇ ਉੱਥੇ ਜਿਹੜੀਆਂ ਹਾਲੇ ਵਾਲੇ ਇਹਨਾਂ ਕੂੜਾ ਸਬਕਟ ਕੀ ਉੱਥੇ ਕੋਈ ਹੈਰੀਟੇਜ ਸਟਰੀਟ ਫੁਟੀਆਂ ਕਰਨ ਦੀ ਕੋਈ ਸਰਕਾਰੀ ਪਲਾਨਿੰਗ ਨਹੀਂ ਹੈ ਨਹੀਂ ਬਿਲਕੁਲ ਪਲਾਨਿੰਗ ਤੁਸੀਂ ਬੜਾ ਵਧੀਆ ਸਵਾਲ ਕੀਤਾ ਜੇ ਸਹੀ ਸਮੇਂ ਦਾ ਸਵਾਲ ਕੀਤਾ ਜਿਹੜੇ ਕੂੜੇ ਦੇ ਢੇਰ ਨੇ ਏ ਵੀ ਮਹਾਰਾਜ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਗਲਤੀ ਦੇ ਨਾਲ ਲੱਗੇ ਉਹਨਾਂ ਨੇ 25 ਸਾਲ ਦਾ ਉਸ ਕੰਪਨੀ ਨੂੰ ਕੰਟਰੈਕਟ ਦਿੱਤਾ ਕੂੜਾ ਚੁੱਕਣ ਲਈ ਜਿਹੜੀ ਕੰਪਨੀ ਫਲਾਟ ਕਰਕੇ ਚੱਲੇਗੀ 25 ਸਾਲ ਦਾ ਅਸੀਂ ਉਹਨੂੰ ਤੋੜਨਾ ਚਾਹੁੰਦੇ ਕੰਟਰੈਕਟ ਨੂੰ ਬਸ ਸਾਨੂੰ ਬਾਈ ਲਾਅ ਤੋੜ ਨਹੀਂ ਸਕਦੇ ਸੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਉਹਦੇ ਡ੍ਰੈਗ ਰੂਮ 'ਚ ਬਹਿ ਕੇ ਇਹ ਕੰਪਨੀ ਨੇ ਸਹਿਮਤ ਕੀਤੇ ਉਹ ਜਿਹੜੀ ਕੂੜਾ ਵਾਲੀ ਕੰਪਨੀ ਆ ਬਸ ਅਸੀਂ ਉਹਨੂੰ ਠੀਕ ਕਰਦੇ ਆ ਅਸੀਂ ਮਿਹਨਤ ਸਾਬ ਲੱਗੇ ਆ ਕੋਈ ਗੱਲ ਨਹੀਂ ਉਹ ਠੀਕ ਹੋ ਜਾਊਗਾ ਪਾ ਸਾਡੇ ਸਾਡੇ ਗੱਲ ਚ ਇਹੋ ਜਿਹਾ ਗਲਾਮਾ ਪਾ ਗਏ ਵੀ ਉਹ ਲੋੜਾ ਏਡਾ ਔਖਾ ਲੀਗਲੀ ਵੀ ਤੂੰ ਮਲਦੇ ਤੀ ਉਹਨੂੰ ਪੜ ਲਓ ਨਾ ਕਿਤੇ ਮੈਗਰੀਮੈਂਟ ਪੜਿਆ ਉਹ ਜੀ ਸਾਹਿਬ ਉਹ ਬਹੁਤ ਬਹੁਤ ਕਰਨਾਟ ਐਗਰੀਮੈਂਟ ਜੀ ਅਗਰ ਜਿਹੜੀ ਕਿਤੇ 10 ਦਿਨ ਪਹਿਲੇ ਕਰਦੇ ਤਾਂ ਕਮਾ ਜਬਤ ਹੋ ਗਈ ਹੈ ਕਾਂਗਰਸ ਦੀ ਜਮਾਨਤ ਜਬਤ ਹੋ ਗਈ ਹੈ ਕੀ ਕਹਿਣਾ ਚਾਹੋਗੇ ਖੋਦ ਕੀ ਜਬਤ ਕਰਨਾ ਚਾਹੁੰਦੇ ਹੋ ਕਾਂਗਰਸ ਦਾ ਦੱਸੋ ਤੀ ਮੈਂ ਸਵਾਰੀ ਕਰ ਸਕਦਾ ਜੀ ਉਹ ਜਮਾਨਤ ਜਬਤ ਵੀ ਜੀ ਜਮਾਨਤ ਜਬਤ ਕਾਂਗਰਸ ਪੰਜਾਬ ਤੋਂ ਖਤਮ ਹੋ ਗਈ ਸਰ ਇਹ ਨੋਟ ਰੱਖਿਓ ਹਾਂ ਉਹ ਜਿਹੜਾ ਕਹਿੰਦਾ 27 ਜਾ ਕੇ ਆਏ ਸੱਤ ਮੁੱਖ ਮੰਤਰੀ ਕਹਿੰਦੇ 27 ਚ ਕਾਂਗਰਸ ਆ ਗਈ ਜੀ ਚਲੀ ਗਈ ਜੀ ਕਾਂਗਰਸ ਦਾ ਕੰਮ ਸਾਫ਼ ਹੋ ਗਿਆ ਸਰ ਚੌਥੇ ਨੰਬਰ ਤੇ ਕਾਂਗਰਸ ਦਾ ਹੁਣਾ ਸ਼ੋਰ ਨਾ ਕਿੰਨੇ ਦੇ ਲੀਡਰਾਂ ਲਈ ਐਦਾਂ ਦੇ ਲੀਡਰ ਹੁੰਦੇ ਜਿਨ੍ਹਾਂ ਨੂੰ ਇਹਦੀ ਪਤਾ ਰਲੀਆਂ ਜੀ ਬੋਲਣਾ ਕੀ ਹੈ ਜਿਨ੍ਹਾਂ ਨੂੰ ਇਹਦੀ ਪਤਾ ਲੋਕਾਂ ਨੂੰ ਕੀ ਕਹਿਣਾ ਹੈ ਪੂਦਾ ਕਾਰਡ ਕੱਢ ਕੇ ਦੇਖ ਲਓ ਇੱਕ ਵੀ ਬਾਡਰ ਦੇ ਇਸ਼ੂ ਤੇ ਗੱਲ ਕੀਤੀ ਹੋਵੇ ਬਾਜਵੇ ਨੇ ਰਾਜੇ ਬੜੰਗ ਨੇ ਤੇ ਤੂੰ ਹੀ ਦੱਸੋ ਉਸੀਂ ਜਾਂ ਇਹ ਕੋ ਕੰਮ ਕਰੇ ਪੰਜਾਬ ਦੇ ਲੋਕਾਂ ਨੇ ਉਹਨੂੰ ਸ਼ੀਸ਼ਾ ਦਿਖਾਤਾ ਕਿ ਸਰ ਤੁਹਾਡਾ ਕੰਮ ਹੋ ਗਿਆ ਹੁਣ ਤੁਸੀਂ ਬੇਲੇ ਰੋ ਰਾਮ ਨਾ ਜਮਾਨਤ ਜਬਤੋ ਨਹੀਂ ਆ ਕਿ ਨਿਸ਼ਚਾ ਬਣਾ ਗਾ ਲੇ ਲੇਕਿਨ ਤਾਰੀਵਾਲ ਸਾਹਿਬ ਜੀ ਐਸਐਸਪੀ ਨੂੰ ਕਹਿੰਦੇ ਸਪੈਨਡ ਕੀਤਾ ਗਿਆ ਉਹ ਕਹਿੰਦੇ ਕੰਚਨ ਪੀਤ ਨੂੰ ਅਰੈਸਟ ਨਹੀਂ ਕੀਤਾ ਗਿਆ ਤਾਂ ਕਰਕੇ ਨਹੀਂ ਨਹੀਂ ਮੈਨੂੰ ਵੇਖੋ ਪਸਲ ਵਾਲੀ ਕੇਸ ਦਾ ਨਹੀਂ ਪਤਾ ਔਰ ਮੈਨੂੰ ਇਹ ਜੂਲ ਬਤਾ ਕੇ ਕਿਤੇ ਕਟਾਈ ਹੋਈ ਹੈ ਤੱਕੋ ਕਰਦੇ ਨਹੀਂ ਤਾਂ ਤਾਂ ਨਹੀਂ ਹੋ ਸਕਦਾ ਹਾਂ ਅੱਛਾ ਇੱਕ ਕੱਲ ਜਿਹੜੇ ਅਰਿਆਂ ਦੇ ਪਰਦੇਸ ਦੇ ਕਾਲਾ ਗਿੱਤ ਨੂੰ ਅੰਮ੍ਰਿਤਸਰ ਹੋ ਚੁੱਕਿਆਗਾ ਨਸੱਤਰ ਗਿਲ ਆਈ ਕੀ ਬਿੰਦਾਂ ਪਰਦਾ ਹਸੀ ਉਹ ਕੀ ਮਾਮਲਾ ਜੀ ਨਹੀਂ ਜੀ ਉਹ ਵੀ ਬਿੰਦ ਮਾਮਲੇ ਦਾ ਵੀ ਪਤਾ ਉਹ ਅੱਜ ਮੈਂ ਪੜਿਆ ਉਹ ਮੈਂ ਪੜ ਰਿਆ ਸੀਗਾ ਉਹ ਕਹਿੰਦੇ ਕੋਈ ਇਲੈਕਸ਼ਨ ਦੇ ਵਿੱਚ ਹੀ ਉੱਥੇ ਕੁਝ ਉਹਨਾਂ ਦੀ ਗੜਬੜ ਹੋਈ ਪੁਲਿਸ ਵਾਲਿਆਂ ਨਾਲ ਕੋਈ ਬੱਚਾ ਹੋ ਕੋਈ ਉਹਨੂੰ ਬਦ ਕਰ ਸਰ ਜਿੱਥੇ ਤਾਂ ਹੋਈ ਹੈ ਪਰ ਵੋਟ ਪਰਸੈਂਟੇਜ ਅਗੇ ਨਾਲ ਘਟੀ ਹੈ ਉਹਦੇ ਬਾਰੇ ਕੀ ਕੋਈ ਸੋਚ ਹੈ ਵਿਚਾਰ ਹੈ ਬਿਲਕੁਲ ਵਿਚਾਰ ਜਿਨ੍ਹਾਂ ਦੇ ਵਜਾਇਦਾ ਦੀ ਬਿਲਕੁਲ ਹੀ ਘਟ ਗਈ ਸਾਹਮਣੇ ਬੀਜੇਪੀ ਵੱਲ ਤੇ ਵਧ ਗਈ ਜੀ 1100 ਕੋਈ ਜਿਹੜੀ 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 ਕਾਂਗਰਸ ਉਹ ਕਿੱਥੇ ਦੀ ਕਿੱਥੇ ਚੱਲੇਗੀ ਇਹ ਥੋੜਾ ਬਹੁਤਾ ਕੋ ਫਰਕ ਪਿਆ ਤੇ ਆਪ ਇੱਕ ਸਾਲ ਆਪਾਂ ਉਹਦੇ ਚ ਆਪਾਂ ਸਦਾ ਕਰ ਲਾਂਗੇ ਕੋਈ ਚੱਕਾ ਕੀ ਸੋਚਦੇ ਹੋ ਜੇ ਇਹ ਪੀਸੀ ਟੂ 10 15 ਦਿਨ ਪਹਿਲੇ ਕਰਦੇ ਤੇ ਤੁਹਾਡਾ ਹੋਰ ਉਮੀਦਵਾਰ ਜਿਆਦਾ ਕੀ ਵਧ ਵੋਟਾਂ ਨਾਲ ਜਿੱਤਦਾ ਸੀਗਾ ਨਹੀਂ ਐਸੀ ਕਹਿੰਦੇ ਤੇ ਪੀ ਉਹਦੋਂ ਕੀ ਮਾਨਸਾ ਬੋਲਦੇ ਨੇ ਅਸੀਂ ਉਦੋਂ ਵੀ ਕਹਿੰਦੇ ਨੇ ਮਾਨਸਾ ਬੋਲਦੇ ਨੇ ਸਟੇਜਾਂ ਤੇ ਬੋਲਦੇ ਨੇ ਗੈਸਟਾਂ ਦੇ ਖਲਾਫ ਮਾਨਸਾ ਸਾਹਿਬ ਨੇ ਹਰ ਸਟੇਜ ਤੇ ਬੋਲਿਆ ਇਹ ਬੋਲਦੇ ਉੱਤੇ ਕਹਿ ਕੀ ਬੰਦਿਆ ਸਮਝ ਕਿ ਨਾ ਉਹ ਵੀ ਕਹਿੰਦੇ ਤੁਸੀਂ ਦਾਰਦਾ ਉ ਤਰਦਾਰਦਾ ਲੈ ਗਾ ਪਹਿਲੇ ਕੱਲ ਦਾ ਤੇ ਦੋਵਰੀ ਤਰਦਾਰਦਾ ਕਿ ਕਿੱਥੋਂ ਜਾਏ ਲਿਆ ਦੇ ਪਹਿਲਾਂ ਸਾਰੇ ਦੱਸੋ ਤਰਦਾਰਦਾ ਕਿੱਥੋਂ ਜਾਏ ਕੱਲ ਦਾ ਜੀ ਨਾ ਸਾਥੀ ਕਿਤੇ ਹੋਵੇਂ ਬੰਦਾ ਤਾਂ ਤਰਦਾਰਦਾ ਹੀ ਪੰਜਾਬੀ ਹੀ ਸਿੱਖ ਹੀ ਬੰਦੇ ਚ ਕੋ ਕਮੀ ਹੀ ਆਪਣਾ ਕਹਦੇ ਕੋਈ ਹੈਗਾ ਨਹੀਂ ਇਹਨਾਂ ਕੋਈ ਵਲੰਟੀਅਰ ਕੋਈ ਜੀ ਨੂੰ ਖਿਲਾਣ ਜਦੋਂ ਇਲੈਕਸ਼ਨ ਲੜਦੇ ਸਰ ਉਦੋਂ ਜਿੱਤਣ ਲਈ ਲੜਦੇ ਜਿੱਤ ਦੇ ਉੱਤੇ ਕੋਈ ਸਮਝੌਤਾ ਨਹੀਂ ਕਰਦੇ ਅਸੀਂ ਆਪਣੇ ਸਦਮੇ ਕੀਤਾ ਸੀ ਸਾਨੂੰ ਇਹ ਗੁਰਮੀਤ ਸਿੰਘ ਸਦੂ ਜਿੱਤ ਰਿਹਾ ਇਸ ਕਰਕੇ